ਗੱਡੀ ਤੇਰੇ ਕੋਲ, ਗਨਮੈਨ ਤੇਰੇ ਕੋਲ, ਤਨਖਾਹ ਤੇਰੇ ਕੋਲ, ਸਾਰਾ ਕੁਝ ਤੇਰੇ ਕੋਲ, ਪ੍ਰਧਾਨਗੀ, ਜ਼ਿਲ੍ਹੇ ਪ੍ਰਧਾਨਗੀ ਤੇਰੇ ਕੋਲ, ਚੇਅਰਮੈਨ ਹੀ ਤੇਰੇ ਕੋਲ। ਹੁਣ ਉਦੋਂ ਬਾਅਦ ਗੁਰੂ ਨੂੰ ਪੈ ਗਿਆ ਵੀ ਮੈਂ ਤਾਂ ਮੀਤ ਤੋਂ ਵੀ ਤਾਂਹ ਦੀ ਜਾਣਾ। ਮੈਂ ਬਰਨਾਲੇ ਵਾਲਿਆਂ ਨੂੰ ਇੱਕ ਬੇਨਤੀ ਕਰਦਾ, ਗਦਾਰਾਂ ਨੂੰ ਮਾਫ ਨਾ ਕਰਿਓ। ਤੇ ਮੀਤ ਨੇ ਬਸ ਆਪਦੀ ਘਰ ਵਾਲੀ ਨੂੰ ਟਿਕਟ ਨਹੀਂ ਲਈ ਤੇ ਮੀਤ ਨੇ ਤੇ ਫਿਰ ਕੀ ਕਰੇ ਹੁਣ, ਘਰੋਂ ਕੱਢ ਦਈਏ?
ਕਹਿੰਦੇ ਇਹ ਵੀ ਘਰ 'ਚ ਹੀ ਰਹਿੰਦਾ।
ਜੇ ਬਾਠ ਨੂੰ ਟਿਕਟ ਮਿਲ ਜਾਂਦੀ ਤੇ ਬਾਠ ਮੀਤ ਦਾ ਯਾਰ ਨਹੀਂ ਸੀਗਾ, ਦੋਸਤ ਨਹੀਂ ਸੀਗਾ? ਫਰਕ ਇੰਨਾ ਹੀ ਆ, ਹਰਿੰਦਰ ਨੇ ਅਹੁਦਾ ਨਹੀਂ ਲਿਆ, ਉਹਨੇ ਅਹੁਦਾ ਲੈ ਲਿਆ। ਜੇ ਹਰਿੰਦਰ ਪਹਿਲਾਂ ਅਹੁਦਾ ਲੈਣ ਦਾ, ਜੇ ਬਾਠ ਦੀ ਥਾਂ ਤੇ ਹਰਿੰਦਰ ਚੇਅਰਮੈਨ ਲਾਉਂਦੇ ਹਰਿੰਦਰ ਨੂੰ, ਫਿਰ ਇਹਨੇ ਕਹਿਣਾ ਜੀ ਨਾਲ ਹੀ ਰਹਿੰਦਾ, ਨਾਲ ਦੇ ਨੂੰ ਚੇਅਰਮੈਨ ਲਾਤਾ। ਉਦੋਂ ਤਾਂ ਗਿਆ ਨਹੀਂਗਾ। ਤੇਰੀ ਲੜਾਈ ਆਮ ਆਦਮੀ ਪਾਰਟੀ ਤੋਂ, ਆਮ ਆਦਮੀ ਪਾਰਟੀ ਕਹਿੰਦਾ ਮੈਨੂੰ ਐਮਐਲਏ ਬਣਾਓ। ਲੈ ਹੁਣ ਜੇ ਮੀਤ ਨਾਲ ਲੜ ਪਿਆ ਤੈਨੂੰ ਐਮਐਲਏ ਬਣਾ ਦੇਣਾ। ਕੀ ਯਾਰ ਬੇਤੁਕੀਆਂ ਗੱਲਾਂ ਨੇ।
ਬਾਠ ਜਿੱਤੂ ਜਾਂ ਹਰਾਊ ਤੁਹਾਨੂੰ?
ਹਰਿੰਦਰ ਧਾਲੀਵਾਲ 20,000 ਵੋਟਾਂ ਤੋਂ ਪਲੱਸ ਦੇ ਨਾਲ ਜਿੱਤੂਗਾ।
ਆਮ ਆਦਮੀ ਪਾਰਟੀ ਇਸ ਹਲਕੇ ਦੇ ਵਿੱਚ ਇੰਨਾ ਜ਼ੋਰ ਲਾ ਰਹੀ ਹੈ, ਇੰਨਾ ਜ਼ੋਰ ਸਰਕਾਰ ਹੁੰਦਿਆਂ ਕਿਉਂ ਲਾਉਣਾ ਪੈ ਰਿਹਾ?
ਜ਼ੋਰ ਦੂਜੀਆਂ ਸਰਕਾਰਾਂ ਤਾਂ ਇਹ ਲਾਉਂਦੀਆਂ ਸੀ ਵੀ ਧੱਕਾ ਕਰ ਲਓ ਜੀ, ਦੂਜਿਆਂ ਦੇ ਫਲੈਕਸ ਪਾੜ ਦਿਓ, ਪੋਸਟਰ ਪਾੜ ਦਿਓ, ਗੁੰਡਾਗਰਦੀਆਂ ਕਰਾਓ, ਪਰਚੇ ਕਰਾਓ।
ਨਸ਼ਿਆਂ ਦਾ ਮੁੱਦਾ, ਬੇਅਦਬੀ ਦਾ ਮੁੱਦਾ ਜਾਂ ਕਾਨੂੰਨ ਵਿਵਸਥਾ ਦਾ ਮੁੱਦਾ, ਇਹਨਾਂ ਮੁੱਦਿਆਂ ਤੇ ਤਾਂ ਸਰਕਾਰ, ਲੋਕ ਕਹਿੰਦੇ ਕਿ ਅਜੇ ਕੋਈ ਕੰਮ ਕਰ ਹੀ ਨਹੀਂ ਸਕੀ।
ਪਹਿਲਾਂ ਕੀ ਸੀ? ਪਹਿਲਾਂ ਨਸ਼ਾ ਵੇਚਦੇ ਸੀ ਲੀਡਰ, ਲੀਡਰਾਂ ਨੂੰ ਪੈਸੇ ਆਉਂਦੇ ਸੀ, ਉਹ ਅਸੀਂ ਬੰਦ ਕਰਤਾ।
ਪਿਛਲੇ ਦਿਨੀ ਜਿਵੇਂ ਮੁੱਖ ਮੰਤਰੀ bhagwant mann ਇੱਥੇ ਬਰਨਾਲੇ ਦੇ ਵਿੱਚ ਰੋਡ ਸ਼ੋਅ ਕਰਕੇ ਗਏ ਆ, ਉਹਨੂੰ ਲੋਕ ਕਹਿ ਰਹੇ ਕਿ ਫਲਾਪ ਰੋਡ ਸ਼ੋਅ ਹੋਇਆ ਇਹ।
ਉਹ ਜਿਹੜਾ ਉਹ ਪ੍ਰੋਗਰਾਮ ਸੀ, ਉਹ ਇਕੱਲੇ ਸ਼ਹਿਰ ਦਾ ਪ੍ਰੋਗਰਾਮ ਸੀਗਾ।
Channi ਪਿਛਲੇ ਦਿਨੀ ਆਏ ਸੀ, ਕਹਿੰਦੇ ਸੱਭਿਆਚਾਰ ਹੀ ਖਰਾਬ ਕਰਤਾ ਇਹਨਾਂ ਨੇ, ਝਾੜੂ ਵਾਲਿਆਂ ਨੇ ਪੰਜਾਬ ਦਾ ਆ ਕੇ, ਮਤਲਬ ਵਿਆਹ ਕਰਾਉਣ ਲੱਗ ਗਏ, ਦਾਰੂ ਪੀਂਦੇ ਆ ਇਹ।
ਚਲੋ ਤਾਂ ਨਾ ਕਰਾਈਏ ਵਿਆਹ। ਤੂੰ ਨਹੀਂ ਕਰਾਇਆਗਾ, Channi ਨੇ ਨਹੀਂ ਕਰਾਇਆਗਾ। ਮੈਂ ਕਹਿਣਾ ਨਹੀਂ ਚਾਹੁੰਦਾ, Channi ਦੇ ਜਵਾਕ ਬਿਨਾਂ ਵਿਆਹ ਤੋਂ ਹੋ ਗਏ। ਚੱਲ ਜੇ ਮੈਂ ਨਾ ਐਮਐਲਏ ਬਣਦਾ, ਮੇਰਾ ਵਿਆਹ ਨਾ ਹੁੰਦਾ।
ਪੰਜਾਬ ਦੇ ਵਿੱਚ 4 ਜ਼ਿਮਨੀ ਚੋਣਾਂ ਨੇ ਅਤੇ ਬਰਨਾਲਾ ਵਿਧਾਨ ਸਭਾ ਹਲਕਾ ਇੰਟਰਸਟਿੰਗ ਬਣਿਆ ਹੋਇਆ ਤੇ ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਪੱਧਰ ਤੇ ਵਿਧਾਇਕ ਅਤੇ ਮੰਤਰੀਆਂ ਨੂੰ ਉਤਾਰਿਆ ਗਿਆ ਹੈ। ਸਾਡੇ ਨਾਲ ਨੇ amritpalsinghsukhanand, ਵਿਧਾਇਕ ਨੇ ਬਾਘਾ ਪੁਰਾਣਾ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਹੈ? ਕਿਉਂਕਿ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਤੇ ਅੱਜ ਲਗਭਗ ਹਫ਼ਤੇ ਕੁ ਦਾ ਸਮਾਂ ਬਾਕੀ ਰਹਿ ਗਿਆ।
ਮਾਹੌਲ ਬਹੁਤ ਵਧੀਆ ਜੀ। ਜਿਹੜੇ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ ਬਰਨਾਲੇ ਦੇ ਵਿੱਚ, ਮੈਨੂੰ ਲੱਗਦਾ ਮੈਂ ਸਾਰੇ ਪਿੰਡਾਂ 'ਚ ਜਾ ਕੇ ਆਇਆ, ਪਿਛਲੇ ਜਦੋਂ ਤੋਂ ਜ਼ਿਲ੍ਹਾ ਬਣਿਆ ਅੱਜ ਤੱਕ ਕਿਸੇ ਨੇ ਇੰਨੇ ਕੰਮ ਨਹੀਂ ਕੀਤੇ। ਇਹ ਮੈਂ ਨਹੀਂ ਕਹਿੰਦਾ, ਇਹ ਲੋਕ ਕਹਿੰਦੇ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਤੁਸੀਂ RTI ਪਾ ਲਓ, ਆਨਲਾਈਨ ਕਢਾ ਲਓ, ਸ਼ਹਿਰ 'ਚ ਗੇੜਾ ਕੱਢ ਲਓ, ਦਫ਼ਤਰਾਂ 'ਚ ਜਾਓ, ਜਿੱਥੇ ਮਰਜ਼ੀ ਜਾ ਕੇ, ਇਹ ਪੱਕੀਆਂ ਗੱਲਾਂ ਨੇ, ਕੰਧ 'ਤੇ ਲਿਖੀਆਂ ਹੋਈਆਂ ਨੇ। ਕੋਈ ਵੀ 31 ਪਿੰਡ ਨੇ, 31 ਪਿੰਡਾਂ ਦੇ ਵਿੱਚੋਂ ਕੋਈ ਵੀ ਅਜਿਹਾ ਪਿੰਡ ਨਹੀਂ ਗਾ ਜਿਹਦੇ ਵਿੱਚ ਕਰੋੜਾਂ ਦੇ ਵਿੱਚ ਗਰੰਟਾਂ ਨਾ ਆਈਆਂ ਹੋਣ। 10 ਕਰੋੜ ਤੋਂ ਘੱਟ ਵਾਲੇ ਵੀ ਇੱਕ ਜਾਂ ਦੋ ਪਿੰਡ ਹੋਣਗੇ। ਲਗਭਗ 29 ਪਿੰਡਾਂ ਨੂੰ 10 ਕਰੋੜ ਤੋਂ ਵੱਧ ਗ੍ਰਾਂਟ ਆਈ ਹੈ ਇੱਕ ਪਿੰਡ ਨੂੰ। ਸਾਰੇ ਪਿੰਡਾਂ 'ਚ ਥਾਪਰ ਮਾਡਲ, 8-8 ਕਰੋੜ ਦੀਆਂ ਇੱਕ ਪਿੰਡ ਨੂੰ ਪਾਈਪਲਾਈਨਾਂ, 300 ਕਰੋੜ ਰੁਪਈਆ ਪੂਰੇ ਇਲਾਕੇ ਨੂੰ ਨਹਿਰੀ ਮਹਿਕਮੇ ਦੇ ਵਿੱਚੋਂ, ਲਗਭਗ 100 ਕਰੋੜ ਦੇ ਵਿੱਚ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਦੇ ਵਿੱਚੋਂ, ਕਰੋੜਾਂ ਰੁਪਏ ਸਪੋਰਟਸ ਡਿਪਾਰਟਮੈਂਟ ਦੇ ਵਿੱਚੋਂ। ਮੈਨੂੰ ਲੱਗਦਾ ਵੀ ਬਰਨਾਲਾ ਜਿਹੜਾ ਹਲਕਾ, ਇਹ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਸੈਂਕੜੇ ਕਰੋੜ ਰੁਪਏ ਇਕੱਲੇ ਬਰਨਾਲੇ ਲੱਗੇ ਨੇ। ਬਸ ਸਾਡਾ ਇਹੀ ਆ ਵੀ ਜਦੋਂ ਅਸੀਂ ਇਹ ਗੱਲਾਂ ਲੋਕਾਂ ਤੱਕ ਲੈ ਕੇ ਜਾਂਦੇ ਆ ਤਾਂ ਲੋਕ ਸਾਰੇ ਇਸ ਗੱਲ ਤੇ ਸਹਿਮਤ ਨੇ, ਤਾਂ ਉਹ ਇਹਦੇ ਤੇ ਵਧੀਆ ਫਤਵਾ ਵੀ ਦੇਣਗੇ ਤੇ ਇੱਕ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਬਰਨਾਲਾ ਸੀਟ ਜਿੱਤੂਗੀ।
ਆਮ ਆਦਮੀ ਪਾਰਟੀ ਇਸ ਹਲਕੇ ਦੇ ਵਿੱਚ ਇੰਨਾ ਜ਼ੋਰ ਲਾ ਰਹੀ ਹੈ, ਤੁਹਾਡੇ ਵਰਗੇ ਵਿਧਾਇਕ ਦਰਜਨ ਦੇ ਕਰੀਬ ਪਹੁੰਚੇ ਹੋਏ ਨੇ, ਮੰਤਰੀ ਪਹੁੰਚੇ ਹੋਏ ਨੇ, ਇੰਨਾ ਜ਼ੋਰ ਸਰਕਾਰ ਹੁੰਦਿਆਂ ਕਿਉਂ ਲਾਉਣਾ ਪੈ ਰਿਹਾ?
ਨਹੀਂ, ਕੋਈ ਬਾਹਲਾ ਜ਼ੋਰ ਨਹੀਂ ਲਾਉਂਦੇਗੇ, ਬਸ ਕਿਉਂਕਿ ਬਾਈ ਇਲੈਕਸ਼ਨ ਹੁੰਦਾ ਜਿਹੜਾ, ਬਾਈ ਇਲੈਕਸ਼ਨ ਦੇ ਵਿੱਚ ਚਲੋ ਅਸੀਂ ਤਾਂ ਲੋਕਾਂ ਨੂੰ ਜ਼ੋਰ ਇਸੇ ਗੱਲ ਕਰਕੇ ਲਾਉਣੇ ਆ ਵੀ ਭਾਈ ਦੇਖੋ ਅਸੀਂ ਤੁਹਾਡੇ ਕੰਮ ਕੀਤੇ ਨੇ, ਸਾਡਾ ਫਰਜ਼ ਆ ਜੇ ਅਸੀਂ ਕੰਮ ਕੀਤਾ ਦੱਸਣਾ। ਜ਼ੋਰ ਦੂਜੀਆਂ ਸਰਕਾਰਾਂ ਤਾਂ ਇਹ ਲਾਉਂਦੀਆਂ ਸੀ ਵੀ ਧੱਕਾ ਕਰ ਲਓ ਜੀ, ਦੂਜਿਆਂ ਦੇ ਫਲੈਕਸ ਪਾੜ ਦਿਓ, ਪੋਸਟਰ ਪਾੜ ਦਿਓ, ਗੁੰਡਾਗਰਦੀਆਂ ਕਰਾਓ, ਪਰਚੇ ਕਰਾਓ। ਅਸੀਂ ਇਹੋ ਜਿਹਾ ਕੋਈ ਜ਼ੋਰ ਨਹੀਂ ਲਾਉਂਦੇਗੇ।
ਅੱਛਾ।
ਸਾਡਾ ਜਿਹੜਾ ਜ਼ੋਰ ਲੱਗਦਾ, ਸਾਡਾ ਜ਼ੋਰ ਇਹੀ ਆ ਵੀ ਅਸੀਂ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਦੱਸੀਏ ਜੀ ਤੁਹਾਡੇ ਪਿੰਡ ਸੀਵਰੇਜ ਦੇ ਪੈਸੇ ਵੀ ਆਏ ਪਏ ਆ, ਤੁਹਾਡੇ ਪਿੰਡ ਗਰਾਊਂਡ ਦੇ ਵੀ ਆਏ ਪਏ ਆ, ਤੁਹਾਡੇ ਪਿੰਡ ਲਾਇਬ੍ਰੇਰੀ ਦੇ ਵੀ ਆਏ ਪਏ ਆ, ਤੁਹਾਡੇ ਪਿੰਡ ਪਾਰਕ ਦੇ ਵੀ ਆਏ ਪਏ ਆ, ਤੁਹਾਡੇ ਪਿੰਡ ਗਲੀਆਂ ਨਾਲੀਆਂ ਦੇ ਵੀ ਪੈਸੇ ਆਏ ਪਏ ਆ। ਸਾਡਾ ਜ਼ੋਰ ਇਸੇ ਗੱਲ ਤੇ ਆ ਵੀ ਅਸੀਂ ਗਰਾਊਂਡ ਤੱਕ ਇਕੱਲੇ ਇਕੱਲੇ ਬੰਦੇ ਨੂੰ ਗੱਲ ਦੱਸ ਦਈਏ ਜਾ ਕੇ, ਬਸ ਉਹੀ ਸਾਡਾ ਜ਼ੋਰ ਆ।
ਪਿੰਡਾਂ ਦੇ ਵਿੱਚ ਜਦੋਂ ਜਾਈਦਾ, ਮੰਡੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਆ ਉਹ ਥੋੜ੍ਹੇ ਜਿਹੇ ਔਖੇ ਆ, ਕਹਿੰਦੇ ਸਾਡੇ ਤਾਂ ਕੋਈ ਪਤਾ ਵੀ ਨਹੀਂ ਲੈਣ ਆਉਂਦਾ, ਸਾਡੇ ਕੋਲੇ ਆਉਂਦਾ ਹੀ ਨਹੀਂ ਕੋਈ MLA, ਨਾ ਕੋਈ ਮੰਤਰੀ, ਨਾ ਕੋਈ ਵਿਧਾਇਕ।
ਰੋਜ਼ ਮਹਿਕਮੇ ਨਾਲ ਮੀਟਿੰਗਾਂ ਹੁੰਦੀਆਂ ਨੇ, ਫੂਡ ਸਪਲਾਈ ਇੰਸਪੈਕਟਰਾਂ ਨਾਲ ਮੀਟਿੰਗਾਂ ਹੁੰਦੀਆਂ ਨੇ, DFSO ਨਾਲ ਮੀਟਿੰਗਾਂ ਹੁੰਦੀਆਂ ਨੇ। ਪਿੰਡਾਂ 'ਚ ਜਿਹੜੇ ਸਾਡੇ ਸਰਪੰਚ ਨੇ ਉਹ ਮੰਡੀਆਂ 'ਚ ਜਾਂਦੇ ਨੇ, ਜਿਹੜੇ ਮੰਡੀਆਂ 'ਚ ਬੈਠੇ ਨੇ ਉਹ ਵੀ ਸਾਡੇ ਆਪਣੇ ਵਰਕਰ ਨੇ, ਸਾਡੇ ਆਪਣੇ ਹੀ ਲੋਕ ਨੇ।
ਤੁਸੀਂ ਕਿਉਂ ਨਹੀਂ ਜਾ ਰਹੇ? ਲੋਕਾਂ ਦਾ ਹਾਲ ਚਾਲ ਤਾਂ ਪੁੱਛਿਆ ਜਾ ਸਕਦਾ।
ਜਾਂਦੇ ਹਾਂ, ਮੰਡੀਆਂ 'ਚ ਜਾਂਦੇ ਹਾਂ। ਤੁਸੀਂ ਮੇਰੇ ਨਾਲ ਚੱਲਿਓ ਕੱਲ੍ਹ ਨੂੰ। ਮੇਰੇ ਕੋਲ ਜਿਹੜੇ 7-8 ਪਿੰਡ ਨੇ, ਮੈਂ ਸਾਰਿਆਂ ਦੀ ਮੰਡੀਆਂ 'ਚ ਜਾਂਦਾ। ਗੱਲ ਕੀ ਆ, ਇਹ ਬਰਨਾਲੇ ਦੇ ਲੋਕਾਂ ਨੂੰ ਵੀ, ਪੰਜਾਬ ਦੇ ਵਿੱਚ ਵੀ ਇਹ ਗੱਲ ਪੂਰੀ ਕਲੀਅਰ ਆ ਵੀ ਇਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਕਸੂਰ ਨਹੀਂਗਾ। ਪੰਜਾਬ ਸਰਕਾਰ ਨੇ ਖਰੀਦ ਕਰਨੀ ਸੀ, ਖਰੀਦ ਕੀਤੀ, ਬੋਲੀ ਲਾਉਣੀ ਸੀ, ਬੋਲੀ ਲਾਈ, ਲਿਫਟਿੰਗ ਕਰਾਉਣੀ ਸੀ, ਲਿਫਟਿੰਗ ਕਰਾਈ। ਮੋਇਸਚਰ ਦਾ ਫਰਕ ਪੈਂਦਾ ਹੁੰਦਾ ਵਾਧ ਘੱਟ। ਸਰਕਾਰ ਕਈ ਕਹਿੰਦੀ ਆ ਵੀ ਭਾਈ ਜੇ ਕੋਈ ਨਾ ਕਿਸੇ ਦਾ ਝੋਨਾ ਗਿੱਲਾ ਵੀ ਆ ਤਾਂ ਵੀ ਚੁਕਾਵਾਂਗੇ, ਉਹ ਵੀ ਕਹਿੰਦੇ ਆ, ਉਹ ਵੀ ਚੱਕੀ ਜਾਂਦੇ ਆ। ਸ਼ੈਲਰਾਂ ਨੂੰ ਮਨਾਉਣਾ ਸੀ, ਸ਼ੈਲਰ ਵਾਲੇ ਵੀ ਮਨਾ ਲਏ। ਹੁਣ ਤਾਂ ਗੱਲ ਇਹੀ ਆ ਵੀ ਜਿਹੜਾ ਪਿਛਲਾ ਚੌਲ ਪਿਆ, ਜਿਹੜਾ ਆਲਰੇਡੀ ਖਰੀਦੀ ਬੈਠੇ ਆ ਸਰਕਾਰ, ਉਹ ਸੈਂਟਰ ਸਰਕਾਰ ਨੇ, FCI ਨੇ ਲੈ ਜਾਣਾ ਹੁੰਦਾ, ਉਹ ਲੈ ਕੇ ਨਹੀਂ ਗਏ, ਉਹ ਪੰਜਾਬ 'ਚ ਹੀ ਰੱਖੀ ਬੈਠੇ ਆ। ਜੇ ਸ਼ੈਲਰਾਂ ਵਾਲਿਆਂ ਨੂੰ ਡਰ ਆ ਵੀ ਪੁਰਾਣਾ ਚੱਕਿਆ ਨਹੀਂ ਗਿਆਗਾ, ਜਿਹੜਾ ਹੁਣ ਅਸੀਂ ਨਵਾਂ ਖਰੀਦੀ ਜਾਂਦੇ ਆ, ਵੀ ਜੇ ਇਹ ਨਾ ਚੱਕਿਆ ਗਿਆ ਸਾਡੇ ਸ਼ੈਲਰਾਂ 'ਚ ਪਿਆ ਰਹੂਗਾ, ਜੇ ਸਾਡੇ ਸ਼ੈਲਰਾਂ 'ਚ ਪਿਆ ਰਿਹਾ ਉਹਦਾ ਭਾਰ ਘਟ ਜਾਊਗਾ, ਜੇ ਭਾਰ ਘਟ ਗਿਆ ਉਹਨਾਂ ਨੂੰ ਲਾਸ ਹੋ ਜਾਊਗਾ। ਉਹਦੇ ਦੋਵੇਂ ਤਿੰਨੇ ਕੰਮ ਸ਼ੈਲਰਾਂ ਵਾਲਿਆਂ ਨੂੰ ਇਹ ਵੀ ਕਹਿਤਾ ਵੀ ਭਾਈ ਜੇ ਭਾਰ ਘਟਦਾ ਅਸੀਂ ਜ਼ਿੰਮੇਵਾਰ ਆ।
ਤੁਹਾਡਾ ਜਮ੍ਹਾਂ ਕਿੱਥੇ ਕਰਾਉਣਾ ਉਹਦੇ ਵੀ ਅਸੀਂ ਜ਼ਿੰਮੇਵਾਰ ਹਾਂ। ਸੈਂਟਰ ਨੂੰ ਲੈਟਰਾਂ ਤੇ ਲੈਟਰਾਂ, ਮੰਤਰੀ ਵੀ ਜਾਏ, ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਰ ਲਈ, ਅਸੀਂ ਵੀ ਅਫਸਰ ਵੀ ਗਏ, ਇੰਡੀਵਿਜੂਅਲ ਲੈਵਲ ਤੇ ਆਪ ਵੀ ਗਏ, FCI ਦੇ ਬੰਦੇ ਨਾਲ ਇੱਥੇ ਮੀਟਿੰਗ ਕੀਤੀ ਵੀ ਭਾਈ ਸੈਂਟਰ ਪੂਲ 'ਚ ਲੈ ਜਾਓ, ਖਰੀਦੀ ਬੈਠੇ ਹੋ, ਸਾਰਾ ਕੁਝ ਹੋਇਆ ਵਾ, ਵੀ ਸਾਡੀਆਂ ਜਗ੍ਹਾ ਤਾਂ ਵਿਹਲੀਆਂ ਕਰੋ। ਉਹ ਵਹਿਮ ਸੀਗਾ ਸ਼ਾਇਦ ਵਾਲਿਆਂ ਨੂੰ, ਉਹ ਅਸੀਂ ਕਹਿਤਾ ਯਾਰ ਜੇ ਤੁਹਾਨੂੰ ਕੋਈ ਕੱਲ੍ਹ ਨੂੰ ਘਾਟਾ ਪਊਗਾ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤਾਂ ਉਹਦੇ ਕਰਕੇ ਲੇਟ ਹੋਈ ਜਾਂਦਾ ਪ੍ਰੋਗਰਾਮ, ਪਰ ਹੁਣ ਚੱਲ ਪਏ। ਪਹਿਲੇ ਜਿਹੜੇ 5-6 ਦਿਨ ਸੀ ਨਾ ਉਹ ਲੇਟ ਚੱਲੇ, ਉਦੋਂ ਬਾਅਦ ਤਾਂ ਡੇਲੀ ਜਿੰਨੀ ਐਵਰੇਜ ਆ ਉਨੀ ਬੋਲੀ ਲੱਗਦੀ ਆ, ਜਿੰਨੀ ਲਿਫਟਿੰਗ ਆ ਉਨੀ ਲਿਫਟਿੰਗ ਹੁੰਦੀ ਆ। ਇਹ ਸਮੱਸਿਆ ਸੀ, ਇਹਦੇ 'ਚ ਪੰਜਾਬ ਸਰਕਾਰ ਨੇ ਜਿੰਨਾ ਕਰਨੀ ਸਾਰਾ ਕਰਤਾ। ਇਹ ਤਾਂ ਬਸ ਚਲੋ ਚਾਹ ਚੱਲੀ ਜਾਣੀ ਆ, ਤਾਂ ਇਹ ਅਸੀਂ ਕਰਤਾ ਆ।
ਤੁਸੀਂ ਚਾਹ ਪੀ ਜਾਓ ਨਾਲ ਨਾਲ। ਹਾਂ। ਹੂੰ
ਬਸ ਦੂਜੀ ਤੁਸੀਂ ਤਾਂ ਕਿਹਾ ਨਹੀਂ, ਮੈਂ ਕਹਿੰਦਾ ਦੂਜੀ DAP ਦੀ ਸਮੱਸਿਆ ਸੀ।
ਹਾਂ।
ਇੱਕ ਵੀ ਦਾਣਾ ਪੰਜਾਬ 'ਚ ਨਹੀਂ ਬਣਦਾਗਾ, ਸਾਰੇ ਦੀ ਸਾਰੀ DAP ਆਪਾਂ ਬਾਹਰੋਂ ਲਿਆਉਣੇ ਆ, ਦੇਸ਼ ਖਰੀਦਦਾ ਤੇ ਦੇਸ਼ ਦੇ ਵਿੱਚ ਮਹਾਰਾਸ਼ਟਰ 'ਚ ਬਣਦੀ ਆ, ਬਾਕੀ ਇੰਡੀਆ ਵੀ DAP ਬਾਹਰੋਂ ਲੈਂਦਾ, ਯੂਰੀਆ DAP ਸਾਰੀਆਂ ਖਾਦਾਂ ਬਾਹਰੋਂ ਲੈਂਦਾ।
ਹੂੰ
ਇਸ ਵਾਰ ਇਫਕੋ ਤੇ ਕ੍ਰਿਬਕੋ ਦੋ ਕੰਪਨੀਆਂ ਨੇ, ਮੈਂ ਡਿਟੇਲ 'ਚ ਜਾਊਂਗਾ। ਦੋਵਾਂ ਕੰਪਨੀਆਂ ਦੇਸ਼ ਦੀਆਂ ਕੰਪਨੀਆਂ ਨੇ, ਸੈਂਟਰ ਦੀਆਂ ਕੰਪਨੀਆਂ ਨੇ, ਕੇਂਦਰ ਸਰਕਾਰ ਦੀਆਂ ਕੰਪਨੀਆਂ ਨੇ, ਉਹਨਾਂ ਨੇ ਰੇਈ ਨਹੀਂ ਖਰੀਦੀ, ਜਿੰਨੀ ਖਰੀਦੀ ਸ਼ਾਰਟੇਜ ਆ ਗਈ, ਉਹਦੇ ਵਿੱਚੋਂ ਹੀ ਪੰਜਾਬ ਨੂੰ ਕੋਟਾ ਨਹੀਂ ਦਿੱਤਾ ਗਿਆ। ਹੁਣ ਫੇਰ ਅਸੀਂ ਪੂਰਾ ਰੌਲਾ ਪਾਇਆ, ਅਸੀਂ ਆਪਦਾ ਕੋਟਾ ਪੂਰਾ ਕਰ ਲਿਆ। ਅੱਜ ਤੋਂ ਬਾਅਦ ਰੈਕ ਵੀ ਲੱਗਦੇ ਨੇ, ਸਭ ਕੁਝ ਹੋਇਆ।
ਪਰ ਲੋਕਾਂ ਨੂੰ ਤੁਹਾਨੂੰ ਲੱਗਦਾ ਕਿ ਇਹ ਗੱਲ ਸਮਝ ਆ ਜੂ? ਲੋਕ ਤਾਂ ਸਿੱਧਾ ਤੌਰ ਤੇ ਕਹਿ ਰਹੇ ਕਿ ਮਾਨ ਸਰਕਾਰ ਨੇ ਪਹਿਲੀ ਵਾਰ ਸਾਨੂੰ ਇਹੋ ਜਿਹਾ ਰੰਗ ਦਿਖਾਇਆ।
ਨਾ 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 ਨਾ, ਲੋਕ ਨਹੀਂ ਕਹਿੰਦੇ, ਲੋਕ ਬਹੁਤ ਸਿਆਣੇ ਆ, ਲੋਕ ਸਿਆਣੇ, ਲੋਕਾਂ ਨੂੰ ਸਾਰਾ ਪਤਾ।
ਹੂੰ
ਇਹ ਤਾਂ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਨੇ, ਪਰ ਲੋਕਾਂ ਨੂੰ ਤਾਂ ਇਹ ਚੀਜ਼ਾਂ ਪਤਾ ਨਹੀਂ ਸਾਰੀਆਂ।
ਹੂੰ
ਹੁਣ ਆਪਣੇ ਕਿਸਾਨੀ ਬਿਲਟ ਆ, ਕ੍ਰਾਂਤੀਕਾਰੀ ਲੋਕ ਨੇ, ਅੰਦੋਲਨਕਾਰੀ ਲੋਕ ਨੇ, ਜਥੇਬੰਦੀਆਂ 'ਚ ਜਾਂਦੇ ਨੇ, ਇਹਨਾਂ ਨੂੰ ਕੱਲਾ ਕੱਲਾ ਪਤਾ ਵੀ ਕਿਹੜਾ ਕੰਮ ਮੋਦੀ ਦੇ ਕਰਨ ਵਾਲਾ, ਕਿਹੜਾ ਕੰਮ ਸੈਂਟਰ ਦੇ ਮੰਤਰੀ ਦੇ ਕਰਨ ਵਾਲਾ, ਕਿਹੜਾ ਕੰਮ FCI ਦੇ ਕਰਨ ਵਾਲਾ, ਕਿੱਥੋਂ ਝੋਨਾ ਚੱਕਿਆ ਜਾਂਦਾ, ਕਿੱਥੇ ਜਾਂਦਾ, ਕੱਲਾ ਕੱਲਾ ਪਤਾ।
ਹੂੰ ਹੂੰ ਹੂੰ
ਇਹਨਾਂ ਨੂੰ ਇਹ ਵੀ ਪਤਾ ਪੰਜਾਬ ਸਰਕਾਰ ਦੀਆਂ ਕੀ ਜ਼ਿੰਮੇਵਾਰੀਆਂ ਨੇ, ਇਹਨਾਂ ਨੂੰ ਇਹ ਵੀ ਪਤਾ ਪੰਜਾਬ ਸਰਕਾਰ ਨੇ ਕੰਮ ਨਿਬੇੜਤਾ ਆਪਦਾ ਸਾਰਾ।
ਵੋਟ ਪਾਉਣਗੇ ਲੋਕ ਤੁਹਾਨੂੰ ਲੱਗਦਾ?
ਤਾਂ ਇਹ ਲੋਕਾਂ ਨੂੰ ਪਤਾ ਬਿਲਕੁਲ 200% ਕਲੀਅਰ ਆ ਲੋਕਾਂ ਨੂੰ, ਸਾਰਿਆਂ ਨੂੰ ਪਤਾ ਲੋਕਾਂ ਨੂੰ ਇਹ ਗੱਲ ਵੀ ਸੈਂਟਰ ਜਾਣ ਕੇ ਖਰਾਬ ਕਰਦਾ।
ਹੂੰ
ਰਵਨੀਤ ਬਿੱਟੂ ਦਾ ਪਰਸੋਂ ਚੌਥੇ ਬਿਆਨ ਆ ਗਿਆ ਸੀ, ਕਹਿੰਦਾ ਕਿਸਾਨਾਂ ਦੇ ਖਾਤਿਆਂ ਦੀ ਜਾਂਚ ਕਰੋ ਕਿੰਨੇ ਪੈਸੇ ਨੇ, ਤੇ ਕਿਤੇ ਕਿਸਾਨਾਂ ਨੂੰ ਪਤਾ ਨਹੀਂ ਲੱਗਦਾ ਵੀ ਰਵਨੀਤ ਬਿੱਟੂ ਕਿੱਥੋਂ ਆਇਆ, ਸੈਂਟਰ ਦਾ ਹੀ ਆ। ਤੇ ਜੇ ਸੈਂਟਰ ਕਿਸਾਨਾਂ ਨੂੰ ਸਿੱਧਾ ਟਾਰਗੇਟ ਕਰ ਸਕਦੀ ਆ, ਦੇਖੋ ਪੰਜਾਬ ਦੇ ਵਿੱਚ ਤਿੰਨ ਚੀਜ਼ਾਂ ਨੇ ਵੱਡੀਆਂ, ਖੇਤੀਬਾੜੀ, ਕਿਸਾਨੀ, ਜਥੇਬੰਦੀਆਂ ਤੇ ਸਰਕਾਰ। ਇਹ ਤਿੰਨੇ ਚੀਜ਼ਾਂ ਸੈਂਟਰ ਨੂੰ ਰੜਕਦੀਆਂ। ਉਹਨਾਂ ਨੂੰ ਪੰਜਾਬ ਦੀ ਸਰਕਾਰ ਵੀ ਰੜਕਦੀ ਆ, ਪੰਜਾਬ ਦਾ ਕਿਸਾਨ ਵੀ ਰੜਕਦਾ, ਪੰਜਾਬ ਦੀ ਖੇਤੀ ਵੀ, ਜਥੇਬੰਦੀਆਂ ਖੇਤੀ ਵੀ ਰੜਕਦੀ ਆ। ਤਿੰਨਾਂ ਨੂੰ ਉਹਨਾਂ ਨੇ ਠੋਕਣਾ। ਉਸੇ DAP, ਇੱਕ DAP ਦੀ ਗੜਬੜ ਦੇ ਵਿੱਚ, ਇੱਕ ਝੋਨੇ ਦੀ ਨਾ ਚੁਕਾਈ ਕਰਨ, ਗਡਾਊਨਾਂ ਦੀ ਫੇਲੀਅਰ ਦੇ ਕਾਰਨ ਤਿੰਨੇ ਚੀਜ਼ਾਂ ਦਾ ਇੱਕ ਦੂਜੇ ਨਾਲ ਕਲੈਸ਼ ਪੈ ਗਿਆ। ਕਿਸਾਨ ਸਰਕਾਰ ਨਾਲ ਲੜ ਪਿਆ, ਸਰਕਾਰ ਕਿਸਾਨਾਂ ਨੂੰ ਕਹਿੰਦੀ ਆ ਭਾਈ ਐਂ ਨਾ ਕਰੋ, ਤਾਂ ਜਥੇਬੰਦੀਆਂ ਵਾਲਿਆਂ ਤੇ ਵੀ ਟਾਰਗੇਟ ਕਰਤਾ। ਤਾਂ ਜਥੇਬੰਦੀਆਂ ਵਾਲੇ ਵੀ, ਕਿਸਾਨ ਵੀ, ਸਰਕਾਰ ਵੀ ਇਹ ਚੀਜ਼ ਸਮਝਦੀ ਆ ਕਿ ਜੇ ਆਪਾਂ ਸੈਂਟਰ ਦੇ ਨਾਲ ਟਾਕਰਾ ਕਰਨਾ, ਆਪਾਂ ਨੂੰ ਤਿੰਨਾਂ ਨੂੰ ਇਕੱਠੇ ਹੋਣਾ ਪਊਗਾ। ਅਸੀਂ ਹਰ ਸਟੇਜ ਤੇ ਕਹਿੰਦੇ ਆ, ਇਹ ਲੋਕਾਂ ਨੂੰ ਪਤਾ, ਇਹ ਇਕੱਠੇ ਹੋਣਾ ਵੀ ਚਾਹੀਦਾ ਤੇ ਹੋ ਵੀ ਰਹੇ ਨੇ।
ਇਹ ਮਸਲੇ ਤਾਂ ਤੁਸੀਂ ਦੱਸਤੇ ਕਿ ਇਹ ਚੀਜ਼ਾਂ ਲੋਕਾਂ ਦੇ ਵਿੱਚ ਹੈਗੀਆਂ ਕਿ ਸਮਝ ਜਾਣਗੇ ਸਰਕਾਰ ਦੇ ਬਾਰੇ, ਪਰ ਨਸ਼ਿਆਂ ਦਾ ਮੁੱਦਾ, ਬੇਅਦਬੀ ਦਾ ਮੁੱਦਾ ਜਾਂ ਕਾਨੂੰਨ ਵਿਵਸਥਾ ਦਾ ਮੁੱਦਾ, ਇਹਨਾਂ ਮੁੱਦਿਆਂ ਤੇ ਤਾਂ ਸਰਕਾਰ, ਲੋਕ ਕਹਿੰਦੇ ਕਿ ਅਜੇ ਕੋਈ ਕੰਮ ਕਰ ਹੀ ਨਹੀਂ ਸਕੀ।
ਬੇਅਦਬੀ ਦਾ ਜਿਹੜਾ ਜਿਹੜਾ ਕੰਮ ਤੁਸੀਂ ਚੰਗੇ ਵਕੀਲ ਨੂੰ ਬਿਠਾ ਲਿਓ, ਲੋਕਾਂ ਨੂੰ ਜਿਹਨੂੰ ਮਰਜ਼ੀ ਬਿਠਾ ਲਿਓ, ਅਸੀਂ ਨਾਲ ਬਹਿ ਜਾਂਗੇ। ਜਿਹੜਾ ਜਿਹੜਾ ਕੰਮ ਸਰਕਾਰ ਦੇ ਕਰਨ ਵਾਲਾ ਹੁੰਦਾ, ਚਲਾਨ ਪੇਸ਼ ਕਰਨਾ ਅਸੀਂ ਕਰਤਾ, ਜੋ ਸਰਕਾਰ ਦੇ ਕੰਮ ਕਰਨ ਵਾਲਾ ਸੀਗਾ ਉਹ ਅਸੀਂ ਕਰਤਾ। ਹੁਣ ਉਹ ਮੈਟਰ ਕੋਰਟ 'ਚ ਜਾ ਵੜਿਆ, ਕੋਰਟ ਨੇ ਫੈਸਲਾ ਦੇਣਾ।
ਨਸ਼ੇ ਦੇ ਮੁੱਦੇ ਤੇ ਕੇਜਰੀਵਾਲ ਕਹਿੰਦੇ ਨਸ਼ਾ ਬਹੁਤ ਆ ਪੰਜਾਬ 'ਚ।
ਬਿਲਕੁਲ, ਪੰਜਾਬ ਦੇ ਵਿੱਚ ਕੀ, ਸਾਰੀਆਂ ਸਟੇਟਾਂ ਦੇ ਵਿੱਚ, ਸਾਰੀ ਜਗ੍ਹਾ ਤੇ, ਦੇਸ਼ਾਂ ਦੇ ਬਾਹਰ ਵੀ। ਮੈਂ ਅਮਰੀਕਾ ਜਾ ਕੇ ਆਇਆ, ਉੱਥੇ ਆਪਣੇ ਨਾਲੋਂ 10 ਗੁਣਾ ਵੱਧ ਨਸ਼ਾ। ਕੈਨੇਡਾ ਦੇ ਵਿੱਚ ਚਿੱਟਾ ਲੀਗਲ ਕਰਤਾ ਉਹਨਾਂ ਨੇ। ਇਹ ਇਕੱਲੇ ਪੰਜਾਬ ਦੀ ਜਾਂ ਇਕੱਲੇ ਬਰਨਾਲੇ ਦੀ ਸਮੱਸਿਆ ਨਹੀਂ ਗੀ, ਇਹ ਪੂਰੇ ਯੂਨੀਵਰਸ ਦੀ ਸਮੱਸਿਆ, ਪੂਰੀ ਦੁਨੀਆ ਦੀ ਸਮੱਸਿਆ।
ਤੁਹਾਡੀ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ bhagwant mann ਕਹਿੰਦੇ ਸੀ 4 ਮਹੀਨਿਆਂ 'ਚ ਹੀ ਖਤਮ ਕਰ ਦੇਣਾ।
ਤਿੰਨ ਸਟੈਪ ਸੀਗੇ। ਪਹਿਲਾਂ ਕੀ ਸੀ? ਪਹਿਲਾਂ ਨਸ਼ਾ ਵੇਚਦੇ ਸੀ ਲੀਡਰ, ਲੀਡਰਾਂ ਨੂੰ ਪੈਸੇ ਆਉਂਦੇ ਸੀ, ਉਹ ਅਸੀਂ ਬੰਦ ਕਰਤਾ। ਅੱਜ ਕੋਈ ਵੀ ਆਮ ਆਦਮੀ ਪਾਰਟੀ ਦਾ ਲੀਡਰ ਉਹ 'ਚ ਇਨਵੋਲਵਮੈਂਟ ਨਹੀਂ ਕਰਦਾ। ਦੂਜਾ, ਜੇ ਕੋਈ ਨਸ਼ੇ ਵਾਲਾ ਫੜਿਆ ਜਾਂਦਾ ਸੀ, ਅੱਗੇ ਲੀਡਰ ਅਕਾਲੀ, ਕਾਂਗਰਸੀ ਇਹ ਛੁਡਾ ਲਿਆਉਂਦੇ ਸੀ ਜੇਲ੍ਹਾਂ 'ਚ ਉਹਨਾਂ ਨੂੰ ਵੀ ਨਹੀਂ ਯਾਰ, ਸਾਡਾ ਬੰਦਾ ਸਾਡਾ ਵੇਚਦਾ, ਛੱਡ ਦਿਓ ਬਾਈ ਬਣ ਕੇ। ਸਾਡਾ ਕੋਈ ਵੀ MLA ਕਿਸੇ ਵੀ ਜਗ੍ਹਾ ਦੇ ਵਿੱਚ ਨਸ਼ੇ ਵਾਲੇ ਬੰਦੇ ਨੂੰ ਛੁਡਾਉਣ ਨਹੀਂ ਜਾਂਦਾਗਾ। ਤੀਜਾ ਅਵੇਅਰਨੈਸ ਸੀਗੀ ਕਿ ਅਵੇਅਰਨੈਸ ਕਿਵੇਂ ਹੋਊਗੀ ਵੀ ਜੇ ਤੁਸੀਂ ਲੋਕਾਂ ਨੂੰ ਗਰਾਊਂਡ ਬਣਾ ਕੇ ਦਿਓਗੇ, ਜੇ ਤੁਸੀਂ ਜਵਾਨਾਂ ਨੂੰ ਨੌਕਰੀਆਂ ਦਿਓਗੇ, ਸਾਰਾ ਕੁਝ ਕਰੋਗੇ। ਨੌਕਰੀਆਂ ਵੀ ਅਸੀਂ ਹੁਣ ਤੱਕ ਦੀਆਂ ਸਭ ਤੋਂ ਵੱਧ ਨੌਕਰੀਆਂ ਪੰਜਾਬ ਸਰਕਾਰ ਨੇ ਕੱਢੀਆਂ ਨੇ, ਲਗਭਗ 50,000 ਦੇ ਨੇੜੇ ਨੌਕਰੀ ਹੋਣ ਲੱਗੀ ਆ, ਅੱਜ ਤੱਕ ਕਿਸੇ ਨੇ ਨਹੀਂ ਕੱਢੀ। ਅਸੀਂ ਮੇਰੀ ਗੱਲ ਸੁਣੋ ਪੂਰੀ, ਅਸੀਂ ਉਹ ਵੀ ਕਰਤਾ। ਉਹ ਤੋਂ ਬਾਅਦ ਗਰਾਊਂਡਾਂ ਬਣਾਉਣ ਲੱਗੇ ਸਾਰੇ 'ਚ, ਆਹ ਸਪੋਰਟਸ ਨਰਸਰੀਆਂ ਅਸੀਂ ਬਣਾ ਰਹੇ ਸੀ, ਉਹ ਜਾ ਕੇ ਹਾਈ ਕੋਰਟ ਦੇ ਵਿੱਚ ਪ੍ਰਾਈਵੇਟ ਪਾਰਟੀਆਂ ਜਾ ਕੇ ਸਟੇ ਕਰਾਇਆ ਏ। ਉਹਦੀ ਜਨਵਰੀ ਦੇ ਵਿੱਚ ਨਾ ਦਸੰਬਰ ਦੇ ਵਿੱਚ ਸਾਡੀ ਦੁਬਾਰਾ ਫਿਰ ਸੁਣਵਾਈ ਆ, ਉੱਥੇ ਅਸੀਂ ਸਪੋਰਟਸ ਨਰਸਰੀਆਂ ਬਣਾਵਾਂਗੇ। ਤਾਂ ਜਿਹੜੀਆਂ ਚੀਜ਼ਾਂ ਅਸੀਂ ਕਰਨੀਆਂ ਸੀ ਅਸੀਂ ਕਰਤੀਆਂ, ਇਲਾਜ ਵੀ ਚੱਲੀ ਜਾਂਦਾ, ਕੈਂਪ ਵੀ ਲੱਗਦੇ ਆ, ਸਮਝਾਈ ਵੀ ਜਾਂਦੇ ਆ। ਤਾਂ ਨਸ਼ਾ ਅੱਗੇ ਦੇ ਨਾਲੋਂ, ਮੈਂ ਤੁਹਾਨੂੰ ਇੱਕ ਕੈਲਕੂਲੇਸ਼ਨ ਦਿੰਨਾ ਆਪਦੇ ਬਾਘੇ ਪੁਰਾਣੇ ਦੀ, ਮੇਰੀ 1,72,000 ਵੋਟ ਆ, ਲਗਭਗ 2.75 ਲੱਖ ਆਬਾਦੀ ਆ, 2.75 ਲੱਖ ਆਬਾਦੀ ਆ ਬਾਘੇ ਪੁਰਾਣੇ ਦੀ। ਜੇ ਮੈਂ ਮੋਟੇ-ਮੋਟੇ ਗਿਣ ਲਾਂ, 2.75 ਲੱਖ ਦੇ ਵਿੱਚੋਂ ਵੱਧ ਤੋਂ ਵੱਧ ਐਂਡ ਤੋਂ ਐਂਡ ਮੇਰੇ ਬਾਘੇ ਪੁਰਾਣੇ ਦੇ ਵਿੱਚ 100 ਬੰਦਾ ਨਸ਼ਾ ਕਰਦਾ। ਹੁਣ ਤੁਸੀਂ 2.75 ਲੱਖ ਦੇ ਵਿੱਚੋਂ ਜਿਹੜਾ 100 ਹੋ ਗਿਆ, 2.75 ਲੱਖ ਦੇ ਵਿੱਚੋਂ 100, ਤਾਂ ਉਹਦੀ ਪਰਸੈਂਟੇਜ ਇੱਕ ਅੱਧੇ ਤੋਂ ਵੀ 10ਵਾਂ ਹਿੱਸਾ ਹੋ ਜਾਂਦੀ ਆ। ਤਾਂ ਇਹ ਸਮਾਜਿਕ ਕੁਰੀਤੀਆਂ ਨੇ, ਇਹ 3 ਲੱਖ ਬੰਦਿਆਂ ਦੇ ਵਿੱਚੋਂ 20, 50, 30, 100 ਰਹਿਣਗੇ ਹੀ। 100 ਤਾਂ ਨਸ਼ੇ ਵਾਲਾ ਨੇ, ਇਸ 3 ਲੱਖ ਦੇ ਵਿੱਚੋਂ 200 ਏਡਜ਼ ਵਾਲਾ ਵੀ ਹੈਗਾ, ਇਹਦੇ ਵਿੱਚੋਂ 2000 ਕੈਂਸਰ ਵਾਲਾ ਵੀ ਹੈਗਾ, ਇਹਦੇ ਵਿੱਚੋਂ ਘੱਟੋ ਘੱਟ 5000 ਬੰਦਾ ਇਹੋ ਜਿਹਾ ਵੀ ਹੈਗਾ ਜਿਹੜਾ ਬੇਈਮਾਨੀ ਕਰਦਾ, ਗੁਆਂਢੀਆਂ ਨਾਲ ਠੱਗੀਆਂ ਮਾਰੀ ਬੈਠਾ। ਇਹਦੇ ਵਿੱਚੋਂ ਲਗਭਗ 40-50 ਹਜ਼ਾਰ ਇਹੋ ਜਿਹਾ ਬੰਦਾ ਵੀ ਹੈਗਾ ਜਿਹੜਾ ਦਾਰੂ ਪੀਂਦਾ। ਇਹਦੇ ਵਿੱਚੋਂ ਮੈਡੀਕਲ ਨਸ਼ੇ ਵਾਲਾ ਵੀ 10-20 ਹਜ਼ਾਰ ਰੁਪਈਆ ਹੈਗਾ ਬੰਦਾ ਹੈਗਾ। ਇਹਦੇ ਵਿੱਚੋਂ ਘੱਟੋ ਘੱਟ 1.5 ਲੱਖ ਇਹੋ ਜਿਹਾ ਵੀ ਬੰਦਾ ਹੈਗਾ ਜਿਹੜਾ ਝੂਠ ਵੀ ਬੋਲਦੇ ਨੇ, ਗੱਪ ਵੀ ਮਾਰਦੇ ਨੇ।
ਚਲੋ।
ਇਹਦੇ ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚੋਂ ਘੱਟੋ ਘੱਟ 5000 ਇਹੋ ਜਿਹਾ ਬੰਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂਗਾ। ਤਾਂ ਸਮਾਜ ਦੇ ਵਿੱਚ ਐਡੇ ਵੱਡੀ ਪਬਲਿਕ ਦੇ ਵਿੱਚ 0.001% ਕੁਰੀਤੀਆਂ ਰਹਿਣਗੀਆਂ। ਹਾਂ, ਸਾਡਾ ਕੰਮ ਸੀਗਾ ਵੀ ਇਹ ਅੱਗੇ ਨਾ ਵਧੇ, ਉਹ ਅਸੀਂ ਰੋਕਤਾ। ਤਾਂ ਹੁਣ ਅੱਗੇ ਨਹੀਂ ਵਧ ਰਿਹਾ, ਘਟ ਰਿਹਾ, ਡੇ ਬਾਈ ਡੇ ਘਟੂਗਾ, ਹੌਲੀ ਹੌਲੀ ਘਟੂਗਾ। ਡਾਇਵਰਟ ਕਰਾਂਗੇ, ਲੋਕਾਂ ਨੂੰ ਲੈ ਕੇ ਜਾਵਾਂਗੇ, ਪਰ ਜਿੱਡੀ ਪਹਿਲਾਂ ਸਮੱਸਿਆ ਸੀ ਓਡੀ ਹੁਣ ਸਮੱਸਿਆ ਹੈ ਨਹੀਂ ਗੀ।
ਪਿਛਲੇ ਦਿਨੀ ਜਿਵੇਂ ਮੁੱਖ ਮੰਤਰੀ bhagwant mann ਇੱਥੇ ਬਰਨਾਲੇ ਦੇ ਵਿੱਚ ਰੋਡ ਸ਼ੋਅ ਕਰਕੇ ਗਏ ਆ, ਉਹਨੂੰ ਲੋਕ ਕਹਿ ਰਹੇ ਕਿ ਫਲਾਪ ਰੋਡ ਸ਼ੋਅ ਹੋਇਆ ਇਹ।
ਐਵੇਂ ਨਹੀਂਗਾ, ਉਹ ਰੋਡ ਸ਼ੋਅ ਨਹੀਂ ਸੀਗਾ। ਇੱਕ ਹਰ ਇੱਕ ਪਾਰਟੀਆਂ ਦੇ ਅਲੱਗ ਅਲੱਗ ਪਲਾਨ ਹੁੰਦਾ। ਅੱਜ ਜਿਹੜਾ ਆਪਣਾ ਪ੍ਰੋਗਰਾਮ ਆ, ਇਹ ਇਕੱਲੇ ਇਹਨਾਂ 5 ਪਿੰਡਾਂ ਦਾ, 7 ਪਿੰਡਾਂ ਦਾ ਪ੍ਰੋਗਰਾਮ ਆ। ਇਹ ਤੋਂ ਬਾਅਦ ਸਾਡਾ ਧਨੌਲੇ ਹੈਗਾ ਏ, ਉੱਥੇ ਪ੍ਰੋਗਰਾਮ ਆ। ਉਹ ਜਿਹੜਾ ਉਹ ਪ੍ਰੋਗਰਾਮ ਸੀ, ਉਹ ਇਕੱਲੇ ਸ਼ਹਿਰ ਦਾ ਪ੍ਰੋਗਰਾਮ ਸੀਗਾ। ਐਵੇਂ ਤਾਂ ਹੁਣ ਸਾਰੀ 1.5 ਲੱਖ ਤਾਂ ਆਬਾਦੀ ਆ, 1,70,000 ਤਾਂ ਵੋਟਰ ਨੇ। ਹੁਣ ਜੇ ਇਕੱਠ ਕਰਨਾ ਹੋਵੇ ਤਾਂ ਫਿਰ ਤਾਂ ਸਾਰਾ ਪੰਜਾਬ ਬੁਲਾ ਲਗੇ ਅਸੀਂ। ਤੁਸੀਂ ਦੱਸ ਦਿਓ ਟਾਰਗੇਟ ਕਿੰਨਾ, 20,000 ਬੰਦਾ।
ਕਹਿੰਦੇ ਉਹਦੇ ਵਿੱਚ ਵੀ ਬੜੇ ਬੰਦੇ ਬਾਹਰੋਂ ਬੁਲਾਏ ਸੀ।
ਕੋਈ ਨਹੀਂ ਬਾਹਰੋਂ ਆਇਆ।
ਹਾਂ,
ਮੈਂ MLA ਆ, ਮੇਰੀ ਡਿਊਟੀ ਲੱਗੀ ਆ, ਮੈਂ ਵੀ ਨਹੀਂ ਸੀ ਆਇਆ ਪ੍ਰੋਗਰਾਮ 'ਚ।
ਤੁਸੀਂ ਕਿਉਂ ਨਹੀਂ ਆਏ?
ਨਹੀਂ, ਕੰਮ ਸੀਗਾ ਸੀ ਆਪਦੇ, ਕਿਉਂਕਿ ਬਰਨਾਲੇ ਦਾ ਇਕੱਠ ਸੀਗਾ ਯਾਰ, ਬਰਨਾਲੇ ਦੇ ਲੋਕਾਂ ਦਾ ਕੰਮ ਸੀਗਾ। ਬਾਈ ਇਲੈਕਸ਼ਨ ਦੇ ਵਿੱਚ ਐਡੇ ਐਡੇ ਹੀ ਪ੍ਰੋਗਰਾਮ ਹੁੰਦੇ ਨੇ। ਸੀਐਮ ਸਾਹਿਬ ਕੱਲ Channi ਸਾਹਿਬ ਆਏ ਸੀ, 25-25 ਬੰਦੇ ਸੀ, ਨਾਲ 5 ਕਾਰਾਂ ਆਪਦੀਆਂ ਸੀਗੀਆਂ, 7 ਹੋਰ ਸੀਗੀਆਂ। ਜਿਹੜੇ ਪਿੰਡ 'ਚ ਆਏ 20 20 25 ਤੋਂ ਵੱਧ ਬੰਦੇ ਨਹੀਂ ਸੀ। ਲੈ ਮੈਂ ਤੁਹਾਨੂੰ ਫੋਟੋਆਂ ਦਿਖਾ ਦੂੰ, ਬੰਦੇ ਗਿਣ ਦੂੰਗਾ, ਹਨਾ।
ਹਾਂ, ਨਹੀਂ Channi ਤਾਂ ਹਾਂ।
ਤਾਂ ਇਹ ਬਾਈ ਇਲੈਕਸ਼ਨ ਦੇ ਵਿੱਚ ਐਵੇਂ ਨਹੀਂ ਹੁੰਦਾਗਾ। ਬਾਈ ਇਲੈਕਸ਼ਨ ਦੇ ਵਿੱਚ 500 ਬੰਦੇ ਦਾ ਇਕੱਠ ਬਹੁਤ ਹੁੰਦਾ। ਬਾਈ ਇਲੈਕਸ਼ਨ ਦੇ ਵਿੱਚ ਇੱਕ ਮੁੱਖ ਮੰਤਰੀ ਘੱਟੋ ਘੱਟ 10-10 ਪਿੰਡਾਂ 'ਚ ਜਾਂਦਾ।
ਹੂੰ
ਹੁਣ ਜੇ ਦਸਾਂ ਇੱਕ 1.5 ਲੱਖ ਨੂੰ ਦਸਾਂ ਨਾਲ ਡਿਵਾਈਡ ਕਰ ਲਓ, ਤਾਂ ਉਦੋਂ ਬਾਈ ਇਲੈਕਸ਼ਨ ਦੇ ਵਿੱਚ ਅੱਗੇ ਅਸੀਂ ਪਿੰਡਾਂ ਦੇ ਵਿੱਚ 5-500 ਬੰਦੇ ਦਾ ਇਕੱਠ ਕਰਦੇ ਹਾਂ।
ਹੂੰ
ਅੱਜ ਮੈਂ ਬਰਨਾਲੇ ਦੇ ਵਿੱਚ 25-25 ਬੰਦਿਆਂ ਨੂੰ ਸੰਬੋਧਨ ਕਰਦਾ, 20 ਬੰਦਿਆਂ ਕੋਲ ਵੀ ਜਾਂਦਾ।
ਹੂੰ
ਤਾਂ ਐਵੇਂ ਨਹੀਂ ਗਾ ਇਕੱਠ ਨਾਲ।
ਉਤਸ਼ਾਹ ਹੈ ਨਹੀਂ ਲੋਕਾਂ 'ਚ?
ਬਹੁਤ ਉਤਸ਼ਾਹ, ਕੰਮਾਂ ਦਾ ਉਤਸ਼ਾਹ, ਵੋਟਾਂ ਪਾਉਣਗੇ ਬਾਈ ਜੀ। ਬਾਈ ਇਲੈਕਸ਼ਨ ਦੇ ਵਿੱਚ ਦੋ ਲੀਡਰ ਇੰਨੇ ਆ ਜਾਂਦੇ ਨੇ, ਤਾਂ ਅਸੀਂ ਜ਼ੋਰ ਦਿੱਤਾ ਛੋਟੀਆਂ ਮੀਟਿੰਗਾਂ ਤੇ, 20-20, 25-25, 30-30 ਬੰਦਿਆਂ ਤੇ, 100-100 ਬੰਦਿਆਂ ਤੇ। ਮੈਂ 5 ਬੰਦਿਆਂ ਨੂੰ ਵੀ ਮਿਲਣ ਜਾਂਦਾ। ਜੇ ਆਹੀ ਸਾਰੇ ਪੰਜਾਬ 'ਚ ਇਲੈਕਸ਼ਨ ਹੋਵੇ, ਮੈਂ MLA ਆਪ ਲੜਦਾ ਹੋਵਾਂ ਤੇ ਮੈਂ 500 ਤੋਂ ਬੰਦੇ ਨੂੰ ਮਿਲਣ ਜਾਊਂਗਾ।
ਕਹਿੰਦੇ ਲੋਕ ਵੋਟਾਂ ਵੇਲੇ ਹੀ ਯਾਦ ਆਉਂਦੇ ਆ ਲੀਡਰਾਂ ਨੂੰ।
ਯਾਰ ਅਸੀਂ ਤਾਂ ਲੋਕਾਂ 'ਚ ਹੀ ਰਹਿੰਦੇ ਹਾਂ।
ਹੂੰ
ਜਦੋਂ ਮਰਜ਼ੀ ਮੀਤ ਦਾ, ਮੀਤ ਹੇਅਰ ਦਾ ਦਫ਼ਤਰ ਖੁੱਲ੍ਹਾ ਰਹਿੰਦਾ 24 ਘੰਟੇ, ਹਰ ਟਾਈਮ ਜਾਂਦਾ। ਹਾਂ, ਇੰਨਾ ਹੁੰਦਾ ਦੋ ਤਰ੍ਹਾਂ ਦੇ ਕੰਮ ਹੁੰਦੇ ਨੇ, ਇੱਕ ਲੋਕਾਂ ਦੇ ਕੰਮ ਹੁੰਦੇ ਨੇ, ਇੱਕ ਪੈਸੇ ਤਾਂ ਤੋਂ ਸਰਕਾਰ ਤੋਂ ਲਿਆਉਣੇ ਹੁੰਦੇ ਆ। ਜਦੋਂ ਸਮਾਂ ਲੱਗਦਾ ਤਾਂ ਉਦੋਂ ਮੀਟਿੰਗਾਂ ਸਟਾਰਟ ਹੋ ਜਾਂਦੀਆਂ, ਤਾਂ ਤੋਂ ਸਰਕਾਰ ਤੋਂ ਪੈਸੇ ਲਿਆਉਣੇ ਆ। ਹੁਣ ਦੇਖੋ, ਜਿੰਨੇ ਪਿੰਡਾਂ ਦੇ ਵਿੱਚ ਕੰਮ ਹੋਏ, ਸਾਰੇ ਮੀਤ ਹੇਅਰ ਆਏ, ਪਿੰਡਾਂ 'ਚ ਪੁੱਛ ਕੇ ਗਏ, ਸਾਰਿਆਂ ਦੇ ਉਦਘਾਟਨ ਕੀਤੇ, ਗਮੀ ਖੁਸ਼ੀ ਵੇਲੇ ਸਾਰਿਆਂ ਦੇ ਆਏ। ਪਰ ਜਦੋਂ ਇੱਕ ਬੰਦਾ ਮਿਨਿਸਟਰ ਬਣ ਜਾਂਦਾ, ਮੰਤਰੀ ਬਣ ਜਾਂਦਾ ਏ, ਤਾਂ ਉਦੋਂ ਸਾਰੇ ਪੰਜਾਬ ਦਾ ਹੋ ਜਾਂਦਾ ਸਾਂਝਾ। ਪਹਿਲਾਂ ਮੀਤ ਹੇਅਰ ਇਕੱਲਾ ਬਰਨਾਲੇ ਦਾ ਸੀ, 1.5 ਲੱਖ ਲੋਕਾਂ ਦਾ ਸੀ। ਅੱਜ ਮੀਤ ਹੇਅਰ 3.5 ਕਰੋੜ ਲੋਕਾਂ ਦਾ। ਹੁਣ ਮੀਤ ਹੇਅਰ ਐਮਪੀ ਬਣ ਗਏ ਨੇ। ਹੁਣ ਐਮਪੀ 'ਚ ਆਪਣੇ ਥੋੜ੍ਹੇ ਐਮਪੀ ਨੇ ਉੱਥੇ ਸੈਂਟਰ 'ਚ। ਹੁਣ ਪੂਰੇ ਦੇਸ਼ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਮੁੱਦੇ ਨੇ, ਪੰਜਾਬ ਦਾ ਵੀ ਚੱਕਣਾ, ਗੁਜਰਾਤ ਦਾ ਵੀ ਚੱਕਾਂਗੇ, ਦਿੱਲੀ ਦਾ ਵੀ ਚੱਕਾਂਗੇ, ਮਹਾਰਾਸ਼ਟਰ ਦਾ ਵੀ ਚੱਕਾਂਗੇ। ਜਿਵੇਂ ਜਿਵੇਂ ਲੋਕ ਜ਼ਿੰਮੇਵਾਰੀਆਂ ਵਧਾਉਂਦੇ ਰਹਿੰਦੇ ਆ, ਉਵੇਂ ਉਵੇਂ ਏਰੀਆ ਵੱਡਾ ਹੁੰਦਾ ਰਹਿੰਦਾ। ਬਸ ਇਹੀ ਹੈ।
ਮੀਤ ਹੇਅਰ ਦੇ ਬਾਰੇ ਇੱਕ ਗੱਲ ਚੱਲਦੀ ਹੈ ਕਿ ਮੀਤ ਹੇਅਰ ਤਾਂ ਠੀਕ ਹੈ, ਪਰ ਜਿਹੜੇ ਉਹਨਾਂ ਦੇ ਦਫ਼ਤਰ ਦੇ ਵਿੱਚ ਬੰਦੇ ਆ ਉਹ ਫੋਨ ਨਹੀਂ ਚੱਕਦੇ ਕਿਸੇ ਦਾ।
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਯਾਰ, 20 ਬੰਦੇ ਨੇ ਯਾਰ ਫੋਨ ਚੱਕਣ ਵਾਲੇ, ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ।
Channi ਪਿਛਲੇ ਦਿਨੀ ਆਏ ਸੀ, ਕਹਿੰਦੇ ਪੰਜਾਬ ਦੇ ਲੋਕਾਂ ਨੇ ਸੱਭਿਆਚਾਰ ਹੀ ਖਰਾਬ ਕਰਤਾ ਇਹਨਾਂ ਨੇ, ਝਾੜੂ ਵਾਲਿਆਂ ਨੇ ਪੰਜਾਬ ਦਾ ਆ ਕੇ,
ਮਤਲਬ ਚਲੋ ਤਾਂ ਤੇ ਨਾ ਕਰਾਈਏ ਵਿਆਹ।
ਮਤਲਬ ਵਿਆਹ ਕਰਾਉਣ ਲੱਗ ਗਏ, ਦਾਰੂ ਪੀਂਦੇ ਆ ਇਹ। ਹਾਂ,
ਨਹੀਂ, Channi ਨੂੰ ਕਹਿ ਨਾ ਕਰਾਈਏ ਵਿਆਹ। ਤੂੰ ਨਹੀਂ ਕਰਾਇਆਗਾ, Channi ਨੇ ਨਹੀਂ ਕਰਾਇਆਗਾ। ਨਹੀਂ, Channi ਦੇ ਮੈਂ ਕਹਿਣਾ ਨਹੀਂ ਚਾਹੁੰਦਾ, Channi ਦੇ ਜਵਾਕ ਬਿਨਾਂ ਵਿਆਹ ਤੋਂ ਹੋ ਗਏ ਹੈ।
ਕਹਿੰਦੇ ਦੂਰੇ ਦੂਰੇ ਕਰਾਉਂਦੇ ਆ।
ਮਤਲਬ ਕੀ ਘਟੀਆ ਘਟੀਆ ਗੱਲਾਂ, ਘਟੀਆ ਗੱਲਾਂ ਨੇ, ਘਟੀਆ ਗੱਲਾਂ ਨੇ, ਇਹ ਤਾਂ ਹੋਣਾ ਹੀ ਨਹੀਂ ਚਾਹੀਦਾ।
ਇਸ ਤਰ੍ਹਾਂ ਦੀਆਂ ਗੱਲਾਂ ਭਾਸ਼ਣ ਤੁਹਾਨੂੰ ਲੱਗਦਾ? ਹੂੰ
ਹੁਣ ਅਸੀਂ 32 33 ਸਾਲ ਦੀ ਉਮਰ ਆ, ਚੱਲ ਜੇ ਮੈਂ ਨਾ MLA ਬਣਦਾ, ਮੇਰਾ ਵਿਆਹ ਨਾ ਹੁੰਦਾ?
ਹੂੰ
ਤੁਸੀਂ ਮੈਨੂੰ ਪਤਾ ਨਹੀਂਗਾ, ਜੇ ਕੋਈ ਇੱਥੇ ਇੰਨੇ ਮੁੰਡੇ ਤੁਰੇ ਫਿਰਦੇ ਆ, ਸਾਰੇ MLA ਨੇ?
ਹੂੰ
ਨਹੀਂ ਨਾ, ਉਹਨਾਂ ਦੇ ਵਿਆਹ ਨਹੀਂ ਹੋਏ।
ਹੂੰ
ਜਿਹੜਾ ਕੋਈ ਬੰਦਾ ਦਿਹਾੜੀ ਕਰਦਾ, ਲੇਬਰ ਵਾਲਾ ਵਿਚਾਰਾ, ਉਹਦਾ ਵਿਆਹ ਨਹੀਂ ਹੁੰਦਾਗਾ।
ਹੂੰ
ਕੀ ਬਕਵਾਸ ਮਾਰੀ ਜਾਂਦੇ ਨੇ ਐਵੇਂ ਘਟੀਆ ਗੱਲਾਂ, ਪਰ ਚੱਜ ਦੀ ਗੱਲ ਕਰ ਲਓ ਯਾਰ ਤੁਸੀਂ।
ਹੂੰ
ਮਤਲਬ ਚਲੋ ਕਹਿਣਾ ਨਹੀਂ ਚਾਹੀਦਾਗਾ, ਪਰ ਇੱਕ ਤਾਂ ਹੁੰਦੀ ਆ ਵਿਰੋਧ ਕਰਨਾ, ਇੱਕ ਹੁੰਦੀ ਆ ਫਰਸਟ੍ਰੇਸ਼ਨ।
ਹੂੰ ਫਰਸਟ੍ਰੇਸ਼ਨ ਹੈ।
ਉਹ ਫਰਸਟ੍ਰੇਸ਼ਨ ਆ, ਉਹਨਾਂ ਨੂੰ ਐਂ ਲੱਗਦਾ ਵੀ ਯਾਰ ਸਾਡਾ ਵਧੀਆ ਟਮਟਮਾ ਜਿਹਾ ਚੱਲਿਆ ਹੋਇਆ ਸੀਗਾ, ਅਸੀਂ ਪਹਾੜਾਂ 'ਚ ਰਹਿੰਦੇ ਸੀਗੇ, ਕਿਤੇ ਕਿਸੇ ਨੂੰ ਲੈ ਗਏ ਨਾਲ, ਕਿਤੇ ਕਿਸੇ ਨੂੰ ਲੈ ਗਏ, ਤੇ 6 ਮਹੀਨਿਆਂ ਬਾਅਦ ਇੱਕ ਵਾਰ ਆਉਂਦੇ ਸੀਗੇ, ਸਾਲ 'ਚ 5 ਗੇੜੇ ਲਾਉਂਦੇ ਸੀ, ਵੋਟਾਂ ਤੋਂ 20 ਦਿਨ ਪਹਿਲਾਂ ਕੇਵਲ ਢਿੱਲੋਂ ਆ ਜਾਂਦਾ ਸੀਗਾ, ਇੱਥੇ ਬਹਿ ਜਾਂਦਾ ਸੀ, 10,000 ਵੋਟ ਖਰੀਦ ਜਾਂਦਾ ਸੀ, 15,000 ਊਂ ਪੈ ਜਾਂਦੀ ਸਰਕਾਰ ਨੂੰ, ਜਿੱਤ ਗਿਆ ਜਿੱਤ ਗਿਆ, ਹਾਰ ਗਿਆ ਹਾਰ ਗਿਆ।
ਹੂੰ ਹੂੰ
ਫਿਰ ਇੱਥੇ ਹਰੀਗੜ੍ਹ ਦੱਸਦੇ ਨੇ ਪਿੰਡਾਂ ਵਾਲੇ, ਇੱਥੇ ਮੋਬਾਈਲ ਸੱਟ ਜਾਂਦਾ ਸੀਗਾ, ਮੁੜ ਜਾਂਦਾ ਸੀ।
ਹੂੰ
ਹੁਣ ਉਹਨਾਂ ਨੂੰ ਡੋਰ ਟੂ ਡੋਰ ਕਰਨਾ ਪੈ ਰਿਹਾ।
ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਤੋਂ ਪਹਿਲਾਂ ਕਿਸੇ ਨੇ ਕੀਤਾ ਸੀ? ਹੁਣ Channi ਨੂੰ ਪਿੰਡਾਂ 'ਚ ਆਉਣਾ ਪੈ ਰਿਹਾ। ਆਮ ਆਦਮੀ ਪਾਰਟੀ ਤੋਂ ਪਹਿਲਾਂ ਕੋਈ ਆਉਂਦਾ ਸੀ ਪਿੰਡਾਂ 'ਚ?
ਹਾਂ
ਹੁਣ ਉਹਨਾਂ ਨੂੰ ਮੁੱਦਿਆਂ ਦੀ ਗੱਲ ਕਰਨੀ ਪੈ ਰਹੀ ਆ, ਉਦੋਂ ਪਹਿਲਾਂ ਕੋਈ ਕਰਦਾ ਸੀਗਾ? ਤਾਂ ਹੁਣ ਉਹ ਜਿਹੜੇ ਜਿਨ੍ਹਾਂ ਨੇ ਹੁਣ 30 ਸਾਲ ਰਾਜਨੀਤੀ ਆਰਾਮ ਨਾਲ ਕੀਤੀ ਆ, ਮਤਲਬ 5 ਸਾਲਾਂ 'ਚੋਂ ਮਸਾਂ 10 ਕੁ ਵਾਰ ਗਏ ਨੇ, ਹੁਣ ਉਹਨਾਂ ਨੂੰ 5 ਸਾਲਾਂ ਦੇ ਵਿੱਚ ਸਾਡੇ ਕਰਕੇ ਉਹਨਾਂ ਨੂੰ ਲੋਕਾਂ 'ਚ ਜਾਣਾ ਪੈ ਰਿਹਾ।
ਹੂੰ ਹੂੰ
ਉਹਨਾਂ ਦਾ ਐਸ਼ੋ ਆਰਾਮ ਤਾਂ ਖਰਾਬ ਹੋ ਗਈ ਨਾ, ਉਹਨਾਂ ਦਾ ਵਪਾਰ ਸੀਗਾ।
ਹੂੰ
ਅਸੀਂ ਜ਼ਿੰਮੇਵਾਰੀਆਂ
ਇਹੀ ਇਲਜ਼ਾਮ Gurdeep Batth ਤੁਹਾਡੇ ਤੇ ਲਾ ਰਿਹਾ ਕਿ ਇਹ ਵੀ ਉਹੀ ਕੰਮ ਕਰਨ ਲੱਗੇ।
ਕੌਣ?
ਬਾਠ ਕਹਿੰਦਾ।
ਯਾਰ ਸਾਰੇ ਤਾਂ ਇੱਥੇ ਤੁਰੇ ਫਿਰਦੇ, ਹੁਣ ਬਾਠ ਨੂੰ ਕੀ ਕਹੀਏ?
ਹੂੰ
ਮੈਂ ਕਹਿੰਦਾ ਨਹੀਂਗਾ, ਕੀ ਕਹਿਣਾ ਹੁਣ।
ਹੂੰ
ਵਿਰੋਧੀ ਹੁੰਦਾ ਮੰਨਣ ਦੀ ਗੱਲ, ਗਦਾਰ ਆ, ਏਡੂ ਘਟੀਆ ਰਾਜਨੀਤੀ ਹੋ ਹੀ ਨਹੀਂ ਸਕਦੀ ਵੀ ਤੂੰ।
ਆਪਣੇ ਹੀ ਆ ਤੁਹਾਡੇ ਪੁਰਾਣੇ।
ਮੈਂ ਤਾਂ ਬਰਨਾਲੇ ਜਾਣਦਾ ਸਾਨੂੰ, ਇਕੱਲੇ ਇਕੱਲੇ ਬੰਦੇ ਨੂੰ ਜਾਣਦਾ, ਇਕੱਲੇ ਇਕੱਲੇ ਵਰਕਰ ਨੂੰ ਜਾਣਦਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਬਾਠ ਨੂੰ ਵੀ ਜਾਣਦੇ ਹੋਵੋਗੇ।
ਮੈਨੂੰ ਪਤਾ ਮੀਤ ਨੇ ਘਰੋਂ ਚੱਕ ਕੇ ਪ੍ਰਧਾਨ ਬਣਾਇਆ ਉਹਨੂੰ ਵੀ ਚੱਲ ਮੁੰਡੇ ਨੂੰ ਪ੍ਰਧਾਨ ਬਣਾ ਦਈਏ।
ਹੂੰ
ਗੱਡੀ ਤੇਰੇ ਕੋਲ, ਗਨਮੈਨ ਤੇਰੇ ਕੋਲ, ਤਨਖਾਹ ਤੇਰੇ ਕੋਲ, ਸਾਰਾ ਕੁਝ ਤੇਰੇ ਕੋਲ, ਪ੍ਰਧਾਨਗੀ ਜ਼ਿਲ੍ਹੇ ਪ੍ਰਧਾਨਗੀ ਤੇਰੇ ਕੋਲ, ਚੇਅਰਮੈਨ ਹੀ ਤੇਰੇ ਕੋਲ।
ਹੂੰ
ਹੁਣ ਉਦੋਂ ਬਾਅਦ ਗੁਰੂ ਨੂੰ ਪੈ ਗਿਆ ਵੀ ਮੈਂ ਤਾਂ ਮੀਤ ਤੋਂ ਵੀ ਤਾਂਹ ਦੀ ਜਾਣਾ।
ਹੂੰ
ਜਿਹੜਾ ਚੇਲਾ ਗੁਰੂ ਨੂੰ ਠੋਕਣ ਲੱਗ ਜੇ ਜਾਂ ਜਿਹੜਾ ਪੁੱਤ ਆਪਦੇ ਪਿਓ ਦੀ ਪੱਗ ਲਾਹੁਣ ਲੱਗ ਜੇ ਨਾ, ਉਹ ਘਟੀਆ ਹੁੰਦਾ, ਗਦਾਰ ਹੁੰਦੇ ਨੇ। ਮੈਂ ਕਹਿੰਦਾ ਯਾਰ ਮੈਨੂੰ ਨਾ ਬਾਕੀ ਕਿਸੇ ਦੇ ਕੁਝ ਨਹੀਂ, ਪਰ ਮੈਂ ਬਰਨਾਲੇ ਵਾਲਿਆਂ ਨੂੰ ਇੱਕ ਬੇਨਤੀ ਕਰਦਾ, ਗਦਾਰਾਂ ਨੂੰ ਮਾਫ ਨਾ ਕਰਿਓ।
ਠੀਕ ਹੈ।
ਜਿਹੜੇ ਯਾਰੀ ਇਹਨਾਂ ਨੂੰ ਪਤਾ ਹੀ ਨਹੀਂ, ਮਾਸੀ ਦਾ ਮੁੰਡਾ ਕਹਿੰਦੇ ਨੇ ਇਹਨਾਂ ਨੂੰ, ਰਿਸ਼ਤੇਦਾਰੀਆਂ ਦਾ ਕੀ ਪਤਾ?
ਹਾਂ ਹਾਂ
ਜੇ ਕਿਸੇ ਨਾਲ ਯਾਰੀ ਨਿਭਾਈ ਹੋਵੇ ਤਾਂ ਪਤਾ ਲੱਗਦਾ।
ਹੂੰ
ਦੱਸਦੇ ਨੇ ਕੀ ਪ੍ਰੂਫ ਆ।
ਹੂੰ
ਮੈਂ ਆਉਣਾ ਇਲੈਕਸ਼ਨ ਦੇ ਵਿੱਚ, ਮੇਰੇ 20 ਦੋਸਤ ਨੇ ਨਾਲ ਮੇਰੇ ਨਾਲ ਕੰਪੇਨ ਕਰਦੇ ਨੇ।
ਹਾਂ ਹਾਂ
ਯਾਰ ਮੇਰੀ ਮਾਂ ਨੂੰ ਮਾਂ ਕਹਿੰਦੇ ਨੇ ਉਹ, ਮੇਰੇ ਪਿਓ ਨੂੰ ਪਿਓ ਕਹਿੰਦੇ ਨੇ, ਭੈਣਾਂ ਨੂੰ ਭੈਣ ਕਹਿੰਦੇ ਨੇ, ਠੀਕ ਆ।
ਹੂੰ
ਤਾਂ ਇਹ ਜਿਹੜੀਆਂ ਯਾਰੀਆਂ ਦੋਸਤੀਆਂ ਹੁੰਦੀਆਂ ਨਾ, ਇਹ ਰਿਸ਼ਤੇਦਾਰੀਆਂ, ਇਹ ਬਾਠ ਵਰਗੇ ਗਦਾਰ ਬੰਦੇ ਨਹੀਂ ਸਮਝ ਸਕਦੇ। ਜਿਹੜੇ ਨਾਲ ਕਾਰਾਂ 'ਚ ਬਹਿ ਕੇ, ਮੈਂ ਜਿੱਦਣ ਟਿਕਟ ਨਹੀਂ ਸੀ ਮਿਲੀ ਉਦੋਂ ਪਹਿਲਾਂ ਤਾਂ ਚੰਗੇ ਸੀ ਸਾਰੇ, ਆਮ ਆਦਮੀ ਪਾਰਟੀ ਵੀ ਚੰਗੀ ਸੀ।
ਹੂੰ
ਹੁਣ ਟਿਕਟ ਨਹੀਂ ਮਿਲੀ, ਹੁਣ ਆਮ ਆਦਮੀ ਪਾਰਟੀ ਮਾੜੀ ਹੋ ਗਈ।
ਨਹੀਂ, ਜਿਹੜੇ ਉਹ ਅਸੂਲਾਂ ਦੀ ਗੱਲ ਕਰਦੇ ਆ, ਤੁਹਾਨੂੰ ਲੱਗਦਾ ਕਿ ਉਹ ਅਸੂਲ ਤੋੜਤੇ ਪਾਰਟੀ ਨੇ ਫਿਰ?
ਕੀ ਅਸੂਲ ਤੋੜਤਾ ਵੀ? ਮਤਲਬ ਅਸੂਲ ਇਹ ਸੀ ਵੀ ਰਾਜੇ ਵੜਿੰਗ ਨੇ ਘਰ ਵਾਲੀ ਨੂੰ ਟਿਕਟ ਲਈ,
ਕਹਿੰਦੇ ਚੱਬੇਵਾਲ ਦੇ ਮੁੰਡੇ ਨੂੰ ਟਿਕਟ ਦੇਤੀ। ਹਾਂ
ਰੰਧਾਵਾ ਸਾਹਿਬ ਨੇ ਆਪਦੀ ਘਰ ਵਾਲੀ ਨੂੰ ਟਿਕਟ ਲਈ, ਚਲੋ ਚੱਬੇਵਾਲ ਸਾਹਿਬ ਨੇ ਵੀ ਆਪਦੇ ਮੁੰਡੇ ਨੂੰ ਟਿਕਟ ਲਈ, ਤੇ ਮੀਤ ਨੇ ਬਸ ਆਪਦੀ ਘਰ ਵਾਲੀ ਨੂੰ ਟਿਕਟ ਨਹੀਂ ਲਈ।
ਹੂੰ
ਤੇ ਮੀਤ ਨੇ ਤੇ ਫਿਰ ਕੀ ਕਰੇ ਹੁਣ, ਘਰੋਂ ਕੱਢ ਦਈਏ?
ਕਹਿੰਦੇ ਇਹ ਵੀ ਘਰ 'ਚ ਹੀ ਰਹਿੰਦਾ।
ਹੁਣ ਦੱਸ ਦੇ ਫਿਰ ਕੇਵਲ ਢਿੱਲੋਂ ਨੂੰ ਟਿਕਟ ਦੇ ਦਿੰਦਾ ਮੀਤ?
ਹਾਂ
ਜਿਹੜਾ ਦੋਸਤ ਆ, ਵਧੀਆ ਬੰਦਾ, ਜਿਹੜਾ ਉਹਨੂੰ ਲੱਗਦਾ ਕੰਮ ਕਰਨ ਵਾਲਾ, ਜਿਹੜਾ ਵਰਕਰ ਆ, ਉਹਨੂੰ ਟਿਕਟ ਦੇਤੀ ਯਾਰ।
ਹੂੰ
ਮਤਲਬ ਜੇ ਘਰੇ ਟਿਕਟ ਰੱਖ ਲੈਂਦਾ ਫਿਰ ਕਹਿੰਦੇ ਘਰ ਵਾਲੇ ਨੂੰ ਦੇਤੀ। ਜੇ ਬਾਠ ਨੂੰ ਟਿਕਟ ਮਿਲ ਜਾਂਦੀ ਤੇ ਬਾਠ ਮੀਤ ਦਾ ਯਾਰ ਨਹੀਂ ਸੀਗਾ, ਦੋਸਤ ਨਹੀਂ ਸੀਗਾ, ਫਿਰ ਵੀ ਕੀ ਕਹਿੰਦੇ?
ਹਾਂ ਉਹ ਕਹਿੰਦਾ ਮੈਂ ਵਲੰਟੀਅਰ ਹਾਂ।
ਕੌਣ? ਤੇ ਹਰਿੰਦਰ ਵੀ ਵਲੰਟੀਅਰ ਆ। ਫਰਕ ਇੰਨਾ ਹੀ ਆ, ਹਰਿੰਦਰ ਨੇ ਅਹੁਦਾ ਨਹੀਂ ਲਿਆ, ਉਹਨੇ ਅਹੁਦਾ ਲੈ ਲਿਆ, ਇੰਨਾ ਹੀ ਫਰਕ ਆ।
ਹੂੰ
ਜੇ ਹਰਿੰਦਰ ਪਹਿਲਾਂ ਅਹੁਦਾ ਲੈਣ ਦਾ, ਜੇ ਬਾਠ ਦੀ ਥਾਂ ਤੇ ਹਰਿੰਦਰ ਚੇਅਰਮੈਨ ਲਾਉਂਦੇ ਹਰਿੰਦਰ ਨੂੰ, ਫਿਰ ਇਹਨੇ ਕਹਿਣਾ ਜੀ ਨਾਲ ਹੀ ਰਹਿੰਦਾ, ਨਾਲ ਦੇ ਨੂੰ ਚੇਅਰਮੈਨ ਲਾਤਾ, ਉਦੋਂ ਤਾਂ ਗਿਆ ਨਹੀਂਗਾ, ਹਨਾ।
ਹਾਂ
ਤਾਂ ਇਹ ਘਟੀਆ ਗੱਲਾਂ ਨੇ। ਬਾਕੀ ਵੱਡੀ ਗੱਲ ਆ, ਤੇਰੀ ਆਮ ਆਦਮੀ ਪਾਰਟੀ ਦੇ ਵਿੱਚ ਲੜਾਈ ਆ। ਹੁਣ ਮੰਨ ਲਾ ਮੈਂ ਆ ਯਾਰ, ਮੇਰੀ ਆਪਦੇ ਬਾਪੂ ਨਾਲ ਲੜਾਈ ਹੋ ਜੇ, ਮੇਰੀ ਆਪਦੀ ਘਰ ਵਾਲੀ ਨਾਲ ਲੜਾਈ ਹੋ ਜੇ, ਮੈਂ ਲੜ ਕੇ ਘਰ ਵਾਲੀ ਤੇ ਪਿੰਡ ਜਾ ਕੇ ਕਹਾਂ ਮੈਨੂੰ ਸਰਪੰਚ ਬਣਾਓ, ਹਨਾ।
ਹਾਂ
ਕਿਸੇ ਦੀ ਮੁਹੱਲੇ 'ਚ ਲੜਾਈ ਹੋਵੇ, ਲੜਾਈ ਪਰਿਵਾਰ 'ਚ ਹੋਵੇ ਤੇ ਪਰਿਵਾਰ ਦੀ ਲੜਾਈ ਉਹ ਕਹੇ ਮੈਂ ਤਾਂ ਐਮਸੀ ਬਣਾਓ ਯਾਰ।
ਹੂੰ
ਇਹ ਲੜਾਈ ਤੇਰੀ ਆਮ ਆਦਮੀ ਪਾਰਟੀ ਦੇ ਵਿੱਚ ਆ, ਤੇਰੀ ਲੜਾਈ ਆਮ ਆਦਮੀ ਪਾਰਟੀ ਤੋਂ।
ਹਾਂ
ਆਮ ਆਦਮੀ ਪਾਰਟੀ ਕਹਿੰਦਾ ਮੈਨੂੰ ਐਮਐਲਏ ਬਣਾਓ। ਲੈ ਹੁਣ ਜੇ ਮੀਤ ਨਾਲ ਲੜ ਪਿਆ ਤੈਨੂੰ ਐਮਐਲਏ ਬਣਾ ਦੇਣਾ।
ਹਾਂ ਹਾਂ
ਮਤਲਬ ਕੀ ਯਾਰ, ਬੇਤੁਕੀਆਂ ਗੱਲਾਂ ਨੇ। ਪਰ ਇਹੋ ਜਿਹੇ ਬਹੁਤ ਨੇ, ਬੜੇ ਆਏ ਬੜੇ ਗਏ।
ਆਖਰੀ ਸਵਾਲ ਹੈ। ਹਾਂ
ਮੈਂ ਬਾਹਲਾ ਨਹੀਂ ਕਹਿਣਾ ਚਾਹੁੰਦਾ, ਪਰ ਲੋਕ ਜੇ ਕੋਈ ਘੱਟ ਕੰਮ ਕਰੇ ਉਹਨੂੰ ਵੀ ਕਹਿ ਦਿੰਦੇ ਆ, ਯਾਰ ਚੱਲ ਕੋਈ ਨਾ, ਤੈਨੂੰ ਦੁਬਾਰਾ ਮੌਕਾ ਦੇਵਾਂਗੇ। ਪਰ ਗਦਾਰ ਨੂੰ ਲੋਕ ਮੌਕਾ ਨਹੀਂ ਦਿੰਦੇ।
ਆਖਰੀ ਸਵਾਲ ਹੈ ਜੀ ਇੱਕ।
ਗਦਾਰ ਨਹੀਂ ਹੋਣਾ ਚਾਹੀਦਾ, ਯਾਰੀ 'ਚ ਤਾਂ ਕਦੇ ਨਹੀਂ ਹੋਣਾ ਚਾਹੀਦਾ।
ਠੀਕ ਹੈ। ਬਾਠ ਜਿੱਤੂ ਕਿ ਤੁਹਾਨੂੰ ਹਰਾਊ?
ਹੈ?
ਬਾਠ ਜਿੱਤੂ ਜਾਂ ਹਰਾਊ ਤੁਹਾਨੂੰ?
ਹਰਿੰਦਰ ਧਾਲੀਵਾਲ 20,000 ਵੋਟਾਂ ਤੋਂ ਪਲੱਸ ਦੇ ਨਾਲ ਜਿੱਤੂਗਾ, ਕੰਮਾਂ ਤੇ ਜਿੱਤੂਗਾ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਬਣੇ ਰਹੋ punjabinews ਕਾਰਨਰ ਦੇ ਨਾਲ।